ਖਰੀਦਣ ਆਇਆ ਸੀਗਾ।
ਕੀ ਨਾਮ ਹੈ ਬਾਈ ਤੇਰਾ?
ਮੇਰਾ ਵੀਰੇ ਅਮਨਦੀਪ ਸਿੰਘ।
ਚਿੱਟਾ ਪੀਂਦੇ ਹੋ?
ਪੀਨਾ ਸੀਗਾ ਵੀਰੇ।
ਇਹ ਵੇਚਦੇ ਨੇ?
ਇਹ ਵੇਚਦੇ ਨੇ।
ਕਿੰਨੀ ਦੇਰ ਤੋਂ ਲੈਣ ਆਉਂਦੇ ਹੋ ਉੱਥੇ?
ਮੈਨੂੰ ਵੀਰੇ ਹੋ ਗਏ 15-20 ਦਿਨ ਹੋ ਗਏ ਇੱਥੋਂ ਲੈਂਦੇ ਆਣ।
15-20 ਦਿਨਾਂ ਤੋਂ ਲੈਂਦੇ। ਬਾਈ, ਤੁਸੀਂ ਵੀ ਨਾਲ ਵੇਚਦੇ ਹੋ?
ਪੀਨਾ ਜੀ, ਪੀਨਾ ਵੀ ਆ ਜੀ।
ਪੀਂਦੇ ਵੀ, ਵੇਚਦੇ ਵੀ ਹੋ?
ਹਾਂਜੀ, ਟੋਰਚ ਜਲਾਨੇ ਆ ਜੀ, ਇਹ 2 ਦਿਨ ਹੋ ਗਏ ਜੀ।
ਉਹ ਤੁਹਾਨੂੰ ਵੇਚਣ ਵਾਲਿਆਂ ਨੇ ਕਿ ਡਿਊਟੀ?
ਦੋ ਦਿਨ ਹੋ ਗਏ ਜੀ ਟੋਰਚ ਜਲਾਨਾ ਜੀ ਪੀਣ।
ਉਹ ਵੇਚਣ ਵਾਲੇ ਕਹਿੰਦੇ ਤੁਹਾਨੂੰ ਇਦਾਂ ਕਰਨ ਲਈ?
ਹਾਂਜੀ ਜੀ, ਮਜਬੂਰੀ ਕਰਕੇ, ਪੀਣ ਕਰਕੇ ਜੀ।
ਕੀ ਕਹਿੰਦੇ ਵੇਚਣ ਵਾਲੇ ਵੀ ਇਦਾਂ ਟੋਰਚ ਮਾਰ ਕੇ ਗਾਹਕ ਬੁਲਾਓ?
ਨਹੀਂ, ਗਾਹਕ ਨਿਕਲੀ, ਟੋਰਚ ਜਲਾਣੇ ਜੀ, ਸਮਾਨ ਪੀਣ ਨੂੰ ਦਿੰਦੇ ਆ ਜੀ ਉਹ।
ਅੱਛਾ, ਟੋਰਚ ਦਾ ਕੀ ਮਤਲਬ ਹੁੰਦਾ?
ਇਹ ਰਾਤੀ ਹਨੇਰਾ ਹੁੰਦਾ ਜੀ, ਤਾਂ ਕਰਕੇ ਟੋਰਚ ਜਲਾ ਕੇ ਜੀ।
ਅੱਛਾ, ਟੋਰਚ ਬੁਲਾਣੀ।
ਹਾਂਜੀ, ਪੀਣ ਨੂੰ ਦੇ ਦਿੰਦੇ ਸਮਾਨ ਜੀ, ਪੀਣ ਪੀਣਾ ਜੀ।
ਠੀਕ। ਕੀ ਨਾਮ ਆ ਤੇਰਾ?
ਮੇਰਾ ਸ਼ਿਵਾ ਜੀ।
ਕਿੱਥੇ ਰਹਿੰਦਾ?
ਮੈਂ ਇੱਥੇ ਜੀ ਸਾਹਮਣੇ ਗੁਰੂ ਅਰਜਨ ਦੇਵ ਨਗਰ ਜੀ।
ਕਾਕੇ ਤੇਰਾ ਤੂੰ ਦਿੰਦਾ, ਤੂੰ ਪੈਸੇ ਫੜਦਾ?
ਮੈਂ
ਮੈਂ ਕੰਮ ਨਹੀਂ ਕਰਦਾ, ਬਸ ਪੈਸੇ ਫੜਦਾ।
ਪੈਸੇ ਫੜਦਾ ਤੇ ਵੇਚਦਾ ਕੌਣ ਹੈ? ਵੇਚਣ ਵਾਲਾ ਕੌਣ ਹੈ ਇਹ?
ਵੇਚਦੇ ਇੱਧਰ ਬਹੁਤ ਹੈ ਮੁੰਡੇ ਜੀ।
ਤੈਨੂੰ ਕੌਣ ਪੈਸੇ ਫੜਵਾਉਂਦਾ?
ਭਾਈ ਮੈਂ ਤਾਂ 15-20 ਦਿਨ ਤੋਂ ਹੀ।
ਮੈਨੂੰ ਫੜਵਾਉਂਦਾ ਸੱਤੂ।
ਹੈ?
ਸੱਤੂ।
ਸੱਤੂ, ਉਹ ਕਿੱਥੇ ਰਹਿੰਦਾ?
ਉਹ ਪਤਾ ਨਹੀਂ ਕਿੱਥੇ ਰਹਿੰਦਾ ਜੀ, ਇੱਥੇ ਹੀ ਆਂਦਾ, ਮੈਨੂੰ ਕਹਿੰਦਾ ਤੂੰ ਪੈਸੇ ਫੜ, ਤੇਰਾ ਪੈਰ ਖਰਾਬ ਹੈ ਤਾਂ ਪੈਸੇ ਫੜ ਲਾ।
ਅੱਛਾ, ਤੇਰਾ ਪੈਰ ਖਰਾਬ ਆ?
ਮੇਰਾ ਪੈਰ ਖਰਾਬ ਹੈ ਜੀ।
ਅੱਛਾ, ਤੈਨੂੰ ਕਹਿੰਦਾ ਤੂੰ ਪੈਸੇ ਫੜ ਲੈ। ਤੇ ਚਿੱਟਾ ਕਿੱਦਾਂ ਦਿੰਦੇ ਫਿਰ ਉਹਨੂੰ? ਚਿੱਟਾ ਕਿੱਦਾਂ ਦਿੰਦੇ ਆ?
ਚਿੱਟਾ ਪਤਾ ਨਹੀਂ ਕਿੱਦਾਂ ਦਿੰਦਾ ਜੀ ਉਹ ਮੈਨੂੰ ਕਹਿੰਦਾ।
ਤੂੰ ਸਿਰਫ ਪੈਸੇ ਫੜਨੇ ਆ।
ਹਾਂ, ਉਹ ਕਹਿੰਦਾ ਮੈਨੂੰ ਕਿ ਤੂੰ ਇੰਨਾ ਇੰਨਾ ਦੇਤਾ, ਇੰਨੇ ਦੇ ਹਿਸਾਬ ਨਾਲ ਲੈ ਲਈ ਪੈਸੇ।
ਕਿੰਨੇ ਫੜਦਾ? ਕਿੰਨਾ ਦੇਤਾ? ਕਿੰਨੇ ਦੇ ਕਿੰਨੇ ਪੈਸੇ ਫੜਦਾ?
ਉਹ ਕਹਿੰਦਾ ਮੈਂ 20 ਫੜਾਇਆ, 50 ਫੜਾਇਆ, 300 ਦੇ ਹਿਸਾਬ ਨਾਲ ਲੈ ਲਈ।
30 50 ਦਾ ਕੀ ਮਤਲਬ ਹੁੰਦਾ?
ਮਤਲਬ 10 ਵੀ ਦਿੱਤਾ ਉਹਨੂੰ ਤਾਂ 300 ਦੇ ਹਿਸਾਬ ਨਾਲ ਲੈਣਾ ਵਾ ਪੈਸੇ।
10 ਪੀਸ 300 ਰੁਪਏ ਬਿੱਟ ਲਾ ਲਾ।
300 ਦੇ ਹਿਸਾਬ ਨਾਲ ਪੈਸੇ ਲੈਣੇ।
300 ਰੁਪਏ ਬਿੱਟ ਹੈ ਜਿਹੜੀ ਉਹ ਇੱਕ ਸੁੰਘਣ ਵਾਲੀ ਜੀ ਹੁੰਦੀ ਹੈ। ਤੇ ਤੂੰ ਤੁਹਾਡਾ ਇਹ ਵੀ ਤੂੰ ਵੀ ਵੇਚਦਾ ਕਾਕਾ?
ਭਾਈ, ਮੈਂ ਤਾਂ ਪੀਣਾ, ਮੈਂ ਤਾਂ ਪੀਣਾ ਵਾ, ਲੈਣ ਆਇਆ ਸੀ ਇੱਥੇ, ਇਹਨਾਂ ਨੇ ਮੈਨੂੰ ਮੈਂ ਤਾਂ ਹੈਬੋਵਾਲ ਰਹਿਣਾ ਬਈ।
ਹਾਂ, ਆਜਾ। ਕਿਹੜੀ ਜਗ੍ਹਾ ਤੇ ਰਹਿਣਾ ਤੂੰ? ਹੈਬੋਵਾਲ। ਤੇ ਤੈਨੂੰ ਇੱਥੇ ਸਪੈਸ਼ਲ ਇੱਥੇ ਹੀ ਮਿਲਦਾ?
ਨਹੀਂ, ਇੱਥੇ ਨਾ ਵਧੀਆ ਮਿਲ ਜਾਂਦਾ, ਤਾਂ ਕਰਕੇ ਆਇਆ ਜੀ ਮੈਂ।